ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਤੁਹਾਨੂੰ Christmas ਦੀਆਂ ਅਨੋਖੀਆਂ ਰਵਾਇਤਾਂ ਦੇ ਬਾਰੇ ਜਾਣਕਾਰੀ ਹੈ? ਮਤਲਬ ਦੁਨੀਆ ਭਰ ਦੇ ਹਰ ਦੇਸ਼ ਵਿੱਚ Christmas ਨੂੰ ਕਿਸ ਤਰੀਕੇ ਨਾਲ ਮਨਾਇਆ ਜਾਂਦਾ ਹੈ, ਇਹਦੇ ਬਾਰੇ ਪਤਾ ਹੈ? ਨਹੀਂ ਪਤਾ ਹੈ ਤਾਂ ਇਸ ਵੀਡੀਓ ਨੂੰ ਜ਼ਰੂਰ ਦੇਖ ਲਿਓ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਤੁਹਾਡਾ ਸਾਰਿਆਂ ਦਾ ਮੇਰੇ Geyan Te Kahaniyan ਚੈਨਲ ਦੇ ਵਿੱਚ ਸਵਾਗਤ ਹੈ। ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕੁਝ ਵਿਦਵਾਨਾਂ ਦੇ ਅਨੁਸਾਰ Christmas ਲੈਟਿਨ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਕ੍ਰਾਈਸਟ ਦੀ ਯਾਦ 'ਚ ਪ੍ਰਾਰਥਨਾ ਸਭਾ। ਪੱਛਮ ਦੀ ਬਹੁਰੰਗੀ ਸੰਸਕ੍ਰਿਤੀ 'ਚ ਇਸ ਮਹੋਤਸਵ ਦੇ ਨਾਲ ਕਈ ਲੋਕ ਕਥਾਵਾਂ ਵੀ ਜੁੜੀਆਂ ਹਨ। ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਦੁਨੀਆ ਭਰ 'ਚ ਇਸ ਦੀਆਂ ਵੱਖਰੀਆਂ ਰਵਾਇਤਾਂ ਕਿਹੜੀਆਂ। ਸਪੇਨ 'ਚ ਇਸ ਦਿਨ ਸਮੂਹਿਕ ਭੋਜ ਹੁੰਦਾ ਹੈ। ਔਰਤ ਮਰਦ ਹੱਥਾਂ 'ਚ ਵੱਡੀਆਂ ਵੱਡੀਆਂ ਮੋਮਬੱਤੀਆਂ ਲੈ ਕੇ Christmas ਗੀਤ ਅਤੇ ਭਜਨ ਗਾਉਂਦੇ ਹਨ ਅਤੇ ਖੂਬ ਆਤਿਸ਼ਬਾਜ਼ੀ ਵੀ ਕਰਦੇ ਹਨ। ਉੱਥੇ Christmas ਤੋਂ ਹੀ ਨਵੇਂ ਸਾਲ ਦੀ ਸ਼ੁਰੂਆਤ ਮੰਨੀ ਜਾਂਦੀ ਹੈ। ਨੀਦਰਲੈਂਡ ਦੀ ਸੰਸਕ੍ਰਿਤੀ 'ਚ ਇਸ ਉਤਸਵ ਤੋਂ ਕਈ ਹਫ਼ਤੇ ਪਹਿਲਾਂ ਥਾਂ ਥਾਂ Christmas ਰੁੱਖ ਉਗਾਉਣ ਦੀ ਪ੍ਰਥਾ ਹੈ। ਉੱਥੇ ਬੱਚੇ ਆਪਣੇ ਹੱਥਾਂ 'ਚ ਰੰਗ ਬਿਰੰਗੇ ਫੁੱਲ ਲੈ ਕੇ ਚਰਚ 'ਚ ਪਹੁੰਚਦੇ ਹਨ ਅਤੇ ਫਾਦਰ ਨੂੰ Christmas ਦੀ ਵਧਾਈ ਦਿੰਦੇ ਹਨ। ਲੰਡਨ 'ਚ ਇਸ ਦਿਨ ਨੌਜਵਾਨ ਪੀੜ੍ਹੀ ਨ੍ਰਿਤ ਅਤੇ ਡਾਂਸ ਸੰਸਕ੍ਰਿਤੀ ਦੇ ਪ੍ਰਤੀ ਜ਼ਿਆਦਾ ਝੁਕਾਅ ਰੱਖਦੀ ਹੈ। ਘਰਾਂ 'ਚ ਵੱਡੀਆਂ ਵੱਡੀਆਂ ਮੋਮਬੱਤੀਆਂ ਜਗਾਈਆਂ ਜਾਂਦੀਆਂ ਹਨ ਅਤੇ ਦੇਰ ਰਾਤ ਤੱਕ ਖੂਬ ਆਤਿਸ਼ਬਾਜ਼ੀ ਵੀ ਕੀਤੀ ਜਾਂਦੀ ਹੈ। ਰੋਮ 'ਚ ਇਸ ਦਿਨ ਬੱਚੇ ਨਵੀਆਂ ਨਵੀਆਂ ਡਰੈਸਾਂ ਪਹਿਨ ਕੇ ਘੁੰਮਦੇ ਰਹਿੰਦੇ ਹਨ। ਨੌਜਵਾਨ Santa Claus ਦਾ ਭੇਸ ਬਣਾ ਕੇ ਉੱਥੇ ਆਉਂਦੇ ਹਨ ਅਤੇ ਉਹਨਾਂ ਨੂੰ ਤੋਹਫ਼ਿਆਂ ਦੇ ਨਾਲ ਨਾਲ ਵੱਡੇ ਵੱਡੇ ਗੁਬਾਰੇ ਵੀ ਭੇਂਟ 'ਚ ਦਿੰਦੇ ਹਨ। ਚੀਨ 'ਚ ਇਸ ਮੌਕੇ 'ਤੇ ਬੱਚੇ ਮਨੋਰੰਜਨ ਦੇ ਤੌਰ 'ਤੇ ਵੱਡੀਆਂ ਵੱਡੀਆਂ ਪਤੰਗਾਂ ਉਡਾ ਕੇ ਖੂਬ ਖੁਸ਼ੀਆਂ ਮਨਾਉਂਦੇ ਹਨ। ਆਇਰਲੈਂਡ 'ਚ ਮਾਨਤਾ ਹੈ ਕਿ Christmas 'ਤੇ ਪੈਦਾ ਹੋਣ ਵਾਲੇ ਬੱਚੇ ਤੇਜ਼ ਬੁੱਧੀ ਵਾਲੇ ਹੁੰਦੇ ਹਨ। ਫਰਾਂਸ 'ਚ ਇਨ੍ਹੀਂ ਦਿਨੀਂ ਗਰੀਬਾਂ ਨੂੰ ਨਵੇਂ ਕੱਪੜੇ ਅਤੇ ਭੋਜਨ ਦਾਨ ਕੀਤਾ ਜਾਂਦਾ ਹੈ ਅਤੇ ਉਹਨਾਂ ਨੂੰ Christmas ਰੁੱਖ ਵੀ ਭੇਟ ਕੀਤੇ ਜਾਂਦੇ ਹਨ, ਜਿਨ੍ਹਾਂ ਨੂੰ ਉਹ ਬਾਅਦ 'ਚ ਸੁੰਨੇ ਥਾਂ 'ਤੇ ਦੱਬ ਆਉਂਦੇ ਹਨ। ਸਕਾਟਲੈਂਡ 'ਚ ਲੜਕੀਆਂ ਘਰ ਘਰ ਜਾ ਕੇ ਲਾਲ ਗੁਲਾਬ ਦਾ ਪੌਦਾ ਲਗਾਉਂਦੀਆਂ ਹਨ ਤਾਂ ਕਿ ਨਵੇਂ ਸਾਲ 'ਚ ਸਾਰੇ ਘਰ ਗੁਲਾਬ ਦੇ ਫੁੱਲ ਵਾਂਗ ਮਹਿਕਦੇ ਰਹਿਣ। ਹੁਣ ਮੈਂ ਤੁਹਾਨੂੰ Christmas tree ਅਤੇ Santa Claus ਦੇ ਬਾਰੇ ਦੱਸਦਾ ਹਾਂ। ਇਸ ਸ਼ੁਭ ਮੌਕੇ 'ਤੇ Christmas ਰੁੱਖ ਦਾ ਵਿਸ਼ੇਸ਼ ਮਹੱਤਵ ਹੈ। ਸਦਾਬਹਾਰ Christmas ਰੁੱਖ ਡਗਲ ਜਾਂ ਬਾਲਸਮ ਦਾ ਰੁੱਖ ਹੁੰਦਾ ਹੈ, ਜਿਸ 'ਤੇ Christmas ਦੇ ਦਿਨ ਸਜਾਵਟ ਕੀਤੀ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਸਭ ਤੋਂ ਪਹਿਲਾਂ Christmas tree ਸਜਾਉਣ ਦੀ ਪ੍ਰਥਾ ਦੀ ਸ਼ੁਰੂਆਤ ਪ੍ਰਾਚੀਨ ਕਾਲ ਦੇ ਚੀਨੀਆਂ, ਮਿਸਰਵਾਸੀਆਂ ਜਾਂ ਹਿਬਰੂ ਲੋਕਾਂ ਨੇ ਕੀਤੀ ਸੀ। ਇਹ ਲੋਕ ਇਸ ਸਦਾਬਹਾਰ ਦਰੱਖਤ ਦੀਆਂ ਮਾਲਾਵਾਂ, ਫੁੱਲਾਂ ਦੇ ਹਾਰਾਂ ਨੂੰ ਜ਼ਿੰਦਗੀ ਦੀ ਨਿਰੰਤਰਤਾ ਦਾ ਪ੍ਰਤੀਕ ਮੰਨਦੇ ਸਨ। ਉਹਨਾਂ ਦਾ ਭਰੋਸਾ ਸੀ ਕਿ ਇਹਨਾਂ ਰੁੱਖਾਂ ਨੂੰ ਘਰਾਂ 'ਚ ਸਜਾਉਣ ਨਾਲ ਬੁਰੀਆਂ ਆਤਮਾਵਾਂ ਦੂਰ ਰਹਿੰਦੀਆਂ ਹਨ। ਵਿਕਟੋਰੀਆ ਕਾਲ 'ਚ ਇਹਨਾਂ ਦਰੱਖਤਾਂ 'ਤੇ ਮੋਮਬੱਤੀਆਂ, ਟਾਫੀਆਂ ਅਤੇ ਵਧੀਆ ਕਿਸਮ ਦੇ ਕੇਕ ਸਜਾਉਣ ਦੀ ਪਰੰਪਰਾ ਦੀ ਸ਼ੁਰੂਆਤ ਹੋਈ। ਇਹ ਵਸਤੂਆਂ ਰਿਬਨ ਅਤੇ ਕਾਗਜ਼ ਦੀਆਂ ਪੱਟੀਆਂ ਨਾਲ ਦਰੱਖਤ 'ਤੇ ਬੰਨ੍ਹੀਆਂ ਜਾਂਦੀਆਂ ਹਨ। ਇੰਗਲੈਂਡ 'ਚ ਯੁਵਰਾਜ ਅਲਬਰਟ ਨੇ ਸੰਨ ਅਠਾਰਾਂ ਸੌ ਇਕਤਾਲੀ ਈਸਵੀ 'ਚ ਵਿੰਡਸਰ ਕੈਸਲ 'ਚ ਪਹਿਲਾ Christmas ਦਾ ਰੁੱਖ ਲਗਾਇਆ ਸੀ। ਆਧੁਨਿਕ Christmas tree ਸਜਾਉਣ ਦੀ ਪਰੰਪਰਾ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਪੱਛਮੀ ਜਰਮਨੀ 'ਚ ਹੋਈ। ਇਸ ਦੇ ਪਿੱਛੇ ਇੱਕ ਰੋਚਕ ਕਹਾਣੀ ਹੈ। ਮੱਧਕਾਲ ਦੇ ਇੱਕ ਲੋਕਪ੍ਰਿਯ ਨਾਟਕ ਈਡਨ ਗਾਰਡਨ ਨੂੰ ਮੰਚਿਤ ਕਰਨ ਲਈ ਫਰ ਦੇ ਰੁੱਖਾਂ ਦੀ ਵਰਤੋਂ ਕੀਤੀ ਗਈ, ਜਿਸ 'ਤੇ ਸੇਬ ਲਟਕਾਏ ਗਏ। ਇਹ ਸਵਰਗ ਰੁੱਖ ਦਾ ਪ੍ਰਤੀਕ ਸੀ। ਜਰਮਨੀ ਦੇ ਲੋਕਾਂ ਨੇ ਚੌਵੀ ਦਸੰਬਰ, ਭਾਵ ਆਦਮ ਅਤੇ ਈਵ ਦੀ ਦਾਵਤ ਦੇ ਧਾਰਮਿਕ ਉਤਸਵ ਦਾ ਦਿਨ, ਨੂੰ ਫਰ ਦਾ ਦਰੱਖਤ ਆਪਣੇ ਘਰ ਦੇ ਵਿਹੜੇ 'ਚ ਲਗਾਉਣਾ ਸ਼ੁਰੂ ਕੀਤਾ। ਇਹ ਇਸ ਰੁੱਖ ਦੀ ਸੁੰਦਰਤਾ ਵਧਾਉਣ ਲਈ ਇਸ 'ਤੇ ਪੰਨੀਆਂ ਅਤੇ ਲੱਕੜੀਆਂ ਦੇ ਤਿਕੋਣੇ ਤਖਤੇ ਲਗਾਉਂਦੇ ਸਨ। Christmas Santa Claus ਤੋਂ ਬਿਨਾਂ ਅਧੂਰਾ ਹੈ।
ਇਸ ਦਾੜ੍ਹੀ ਵਾਲੇ ਬਾਬੇ ਦੇ ਬਿਨਾਂ ਇਸ ਉਤਸਵ ਦਾ ਮਜ਼ਾ ਕਿਰਕਿਰਾ ਹੈ, ਜੋ Christmas ਉਤਸਵ ਦੀਆਂ ਮਹਿਫ਼ਲ 'ਚ ਲੰਬੀਆਂ-ਲੰਬੀਆਂ ਕਈ ਜੇਬਾਂ ਵਾਲੇ ਅਜੀਬੋ-ਗਰੀਬ ਕੱਪੜੇ ਪਹਿਨ ਕੇ ਆਉਂਦਾ ਹੈ। ਉਸ ਦੀ ਚਿੱਟੀ ਦਾੜ੍ਹੀ ਚਾਂਦੀ ਵਾਂਗ ਚਮਕਦੀ ਹੈ। ਉਸ ਦੀਆਂ ਜੇਬਾਂ ਤੇ ਉਸ ਦੇ ਥੈਲੇ 'ਚ ਕਈ ਤਰ੍ਹਾਂ ਦੇ ਪਿਆਰੇ-ਪਿਆਰੇ ਤੋਹਫ਼ੇ ਰਹਿੰਦੇ ਹਨ। Santa Claus ਦੇ ਸੰਬੰਧ 'ਚ ਕਿਹਾ ਜਾਂਦਾ ਹੈ ਕਿ ਰੇਨਡੀਅਰ 'ਤੇ ਸਵਾਰ ਹੋ ਕੇ ਕਿਸੇ ਬਰਫ਼ੀਲੇ ਸਥਾਨ ਤੋਂ ਆਉਂਦੇ ਹਨ। ਉਹ ਚਿਮਨੀਆਂ ਦੇ ਰਸਤੇ ਘਰਾਂ 'ਚ ਪ੍ਰਵੇਸ਼ ਕਰਕੇ ਸਾਰੇ ਬੱਚਿਆਂ ਨੂੰ ਤੋਹਫ਼ੇ ਦਿੰਦੇ ਹਨ। Santa Claus ਦੀ ਪਰੰਪਰਾ ਦੀ ਸ਼ੁਰੂਆਤ ਸੰਤ ਨਿਕੋਲਸ ਨੇ ਚੌਥੀ ਪੰਜਵੀਂ ਸਦੀ 'ਚ ਕੀਤੀ ਸੀ। ਉਹਨਾਂ ਦੇ ਦਿਆਲੂ ਸੁਭਾਅ ਦੇ ਕਿੱਸੇ ਲੰਬੇ ਸਮੇਂ ਤੱਕ ਕਥਾ ਕਹਾਣੀਆਂ ਦੇ ਰੂਪ 'ਚ ਚੱਲਦੇ ਰਹੇ। ਸੰਤ ਨਿਕੋਲਸ ਬਾਰੇ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਕੌਂਸਟੈਂਟਾਈਨ ਪਹਿਲੇ ਦੇ ਸੁਪਨੇ 'ਚ ਆ ਕੇ ਤਿੰਨ ਫੌਜੀ ਅਧਿਕਾਰੀਆਂ ਨੂੰ ਮੌਤ ਦੀ ਸਜ਼ਾ ਤੋਂ ਬਚਾਇਆ ਸੀ। ਸਤਾਰ੍ਹਵੀਂ ਸਦੀ ਤੱਕ ਇਸ ਦਿਆਲੂ ਬਜ਼ੁਰਗ ਦਾ ਨਾਂ ਸੰਤ ਨਿਕੋਲਸ ਦੀ ਥਾਂ ਸੈਂਟ ਕਲਾਜ਼ ਹੋ ਗਿਆ। ਇਹ ਨਵਾਂ ਨਾਂ ਡੈਨਮਾਰਕ ਵਾਸੀਆਂ ਦੀ ਦੇਣ ਹੈ। ਉੱਥੋਂ ਦੇ ਲੋਕ ਸੰਤ ਨਿਕੋਲਸ ਨੂੰ ਸੈਂਟਰ ਕਲਾਜ਼ ਕਹਿੰਦੇ ਸਨ। ਅੱਗੇ ਚੱਲ ਕੇ ਇਸ ਦਾ ਪਰਿਵਰਤਿਤ ਰੂਪ ਸੈਂਟ ਕਲਾਜ਼ ਯੂਰਪੀ ਚਰਚ ਪ੍ਰਧਾਨ ਦੇਸ਼ਾਂ 'ਚ ਪ੍ਰਚਲਿਤ ਹੋਇਆ। ਆਧੁਨਿਕ ਯੁੱਗ 'ਚ ਇਹਨਾਂ ਨੂੰ ਫਾਦਰ ਆਫ Christmas ਅਤੇ ਫਾਦਰ ਆਫ ਜਨਵਰੀ ਤੱਕ ਕਿਹਾ ਜਾਂਦਾ ਹੈ। ਹੁਣ ਮੈਂ ਤੁਹਾਨੂੰ Christmas ਕੇਕ ਦਾ ਮਹੱਤਵ ਬਾਰੇ ਦੱਸਦਾ ਹਾਂ। Christmas 'ਤੇ ਬਣਾਏ ਜਾਣ ਵਾਲੇ ਕੇਕ ਨੂੰ ਤਿਆਰ ਕਰਨ ਦਾ ਤਰੀਕਾ ਵਿਲੱਖਣ ਹੈ। Christmas ਕੇਕ ਬਣਾਉਣ ਲਈ ਗ੍ਰਹਿਣੀਆਂ ਇੱਕ ਮਹੀਨੇ ਪਹਿਲਾਂ ਤਿਆਰੀ ਕਰਨ ਲੱਗਦੀਆਂ ਹਨ। ਹੁਣ ਮੈਂ ਤੁਹਾਨੂੰ Christmas ਕਾਰਡ ਦਾ ਰੁਝਾਨ ਬਾਰੇ ਦੱਸਦਾ ਹਾਂ। ਸਭ ਤੋਂ ਪਹਿਲਾਂ Christmas ਕਾਰਡ ਵਿਲੀਅਮ ਐਗਲੇ ਵੱਲੋਂ ਸੰਨ ਅਠਾਰਾਂ ਸੌ ਬਤਾਲੀ 'ਚ ਭੇਜਿਆ ਗਿਆ। ਕਿਉਂਕਿ ਇਹ Christmas ਦਾ ਮੌਕਾ ਸੀ, ਇਸ ਲਈ ਇਸ ਨੂੰ Christmas ਕਾਰਡ ਕਿਹਾ ਗਿਆ। ਇਸ ਕਾਰਡ 'ਚ ਇੱਕ ਸ਼ਾਹੀ ਪਰਿਵਾਰ ਦੀ ਤਸਵੀਰ ਸੀ, ਜਿਸ 'ਚ ਲੋਕ ਮਿੱਤਰਤਾ ਦੀ ਸਿਹਤ ਲਈ ਸ਼ੁਭਕਾਮਨਾਵਾਂ ਦਿੰਦੇ ਹੋਏ ਦਿਖਾਏ ਗਏ ਅਤੇ ਉਸ 'ਤੇ ਲਿਖਿਆ ਸੀ, ਵਿਲੀਅਮ ਐਗਲੇ ਦੇ ਦੋਸਤਾਂ ਨੂੰ Christmas ਸ਼ੁਭ ਹੋਵੇ। ਉਸ ਜ਼ਮਾਨੇ 'ਚ ਕਿਉਂਕਿ ਇਹ ਨਵੀਂ ਗੱਲ ਸੀ, ਇਸ ਲਈ ਇਹ ਕਾਰਡ ਮਹਾਰਾਣੀ ਵਿਕਟੋਰੀਆ ਨੂੰ ਦਿਖਾਇਆ ਗਿਆ। ਇਸ ਤੋਂ ਖੁਸ਼ ਹੋ ਕੇ ਉਹਨਾਂ ਨੇ ਆਪਣੇ ਚਿੱਤਰਕਾਰ ਡੋਬਸਨ ਨੂੰ ਬੁਲਾ ਕੇ ਸ਼ਾਹੀ Christmas ਕਾਰਡ ਬਣਾਉਣ ਲਈ ਕਿਹਾ। Video ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ video ਵਿੱਚ।